ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਪੰਜਾਬ ਟੀਵੀ ਦੇ ਉੱਪਰ। ਇਸ ਵਕਤ ਅਸੀਂ ਕ੍ਰੈਸਟ ਸਪੋਰਟਿੰਗ ਕੰਪਲੈਕਸ ਸਿਡਨੀ 37ਵੀਂ ਆਸਟ੍ਰੇਲੀਅਨ ਖੇਡਾਂ ਦੇ ਵਿੱਚ ਖੜ੍ਹੇ ਹਾਂ, ਸੌਕਰ ਗਰਾਊਂਡਸ ਦੇ ਵਿੱਚ। ਪਹਿਲਾਂ ਤੁਹਾਨੂੰ ਦਿਖਾਇਆ ਕਿੱਦਾਂ 7 ਤੋਂ 9 ਸਾਲ ਦੇ ਜਵਾਕ ਜਿਹੜੇ ਉਧਰਲੇ ਪਾਸੇ ਸਵੇਰ ਤੋਂ 7 ਵਜੇ ਤੋਂ ਜਿਨ੍ਹਾਂ ਦੀਆਂ ਗੇਮਸ ਸ਼ੁਰੂ ਹੋ ਗਈਆਂ ਸੀ। ਇਸ ਵਕਤ ਅਸੀਂ ਜਿਹੜੇ ਸੈਕੰਡ ਦੂਜੇ ਪਾਸੇ ਜਿਹੜੀਆਂ ਚਾਰ ਪਿਚਸ ਨੇ ਮੇਨ ਸੀਨੀਅਰਸ ਸੌਕਰਸ ਵਾਸਤੇ, 18 ਸਾਲ ਅਤੇ ਉਸ ਤੋਂ ਪਲੱਸ ਸੀਨੀਅਰ ਦੇ ਵਿੱਚ, ਓਪਨ ਦੇ ਵਿੱਚ ਜਿਹੜੀਆਂ ਗੇਮਸ ਆ ਸੌਕਰ ਦੀਆਂ ਹੋ ਰਹੀਆਂ ਨੇ। ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਸ ਤੋਂ ਜਿਹੜੀਆਂ ਟੀਮਸ ਨੇ, ਅਲੱਗ-ਅਲੱਗ ਕਲੱਬ ਆਪਣੀਆਂ ਆਪਣੀਆਂ, ਜਿਵੇਂ ਕਿ ਮੈਲਬਨ ਤੋਂ ਹੀ ਬਹੁਤ ਸਾਰੀਆਂ ਟੀਮਾਂ, ਕੁੱਲ ਮਿਲਾ ਕੇ ਇਨਕਲੂਡਿੰਗ ਅੰਡਰ 7, 9, ਸੀਨੀਅਰ ਸਾਰੀਆਂ ਮਿਲਾ ਕੇ 180 ਪਲੱਸ ਟੀਮਾਂ। ਔਰ ਇਧਰਲੇ ਪਾਸੇ ਮੈਚ ਜਿਹੜੇ ਦੋ ਹੁਣੇ ਸਮਾਪਤ ਹੋਏ ਆ, ਜਿਹੜੇ ਤੁਸੀਂ ਦੇਖ ਰਹੇ ਜੇ, ਇਹ ਮੈਚ ਦੀ ਆਖਰੀ ਵਿਸਲ ਆ ਜਿਹੜੀ ਉਹ ਵੱਜੀ ਹੈ, ਜਿਹੜਾ ਮੈਚ ਆ ਉਹ ਫਿਨਿਸ਼ ਹੋਇਆ। ਇਸ ਤੋਂ ਬਾਅਦ ਜਿਹੜਾ ਅਗਲਾ ਮੈਚ ਆ ਉਹ ਸ਼ੁਰੂ ਹੋਣਾ ਹੈ। ਅਸੀਂ ਜਿੱਦਾਂ ਹੀ ਕੋਈ ਅਹੁਦੇਦਾਰ ਜਾਂ ਜਿਹੜਾ ਇਸ ਬਾਰੇ ਜਾਣਕਾਰੀ ਰੱਖਦਾ ਹੋਵੇ ਵੀ ਕਿਹੜੀਆਂ ਟੀਮਾਂ ਦੇ ਕਿੰਨੇ ਮੈਚ ਹੋਏ ਆ ਜਾਂ ਕੌਣ ਖੇਡ ਰਿਹਾ, ਅਸੀਂ ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਤੁਸੀਂ ਮੈਚ ਨੂੰ ਇੰਜੋਏ ਕਰ ਸਕਦੇ ਹੋ। ਇਸ ਵਕਤ ਗਰਾਊਂਡ ਦੇ ਵਿੱਚੋਂ ਜਿਹੜਾ ਮੈਚ ਆ ਫਿਨਿਸ਼ ਹੋਇਆ, ਅਗਲਾ ਮੈਚ ਆ ਜਿਹੜਾ ਉਹ ਨਾਲ ਦੀ ਨਾਲ ਸ਼ੁਰੂ ਹੋਣਾ, ਕਿਉਂਕਿ ਟਾਈਮ ਜਿਹੜਾ ਉਹ ਬਹੁਤ ਕੀਮਤੀ ਆ, ਖਾਸ ਕਰਕੇ ਸਿੱਖ ਗੇਮਾਂ ਦੇ ਵਿੱਚ ਜਦੋਂ ਖਾਸ ਕਰ 180 ਜਿਹੜੀਆਂ ਟੀਮਾਂ ਹੋਣ ਥਰੂ ਓਵਰ ਜਿਹੜਾ ਆਲ ਓਵਰ ਆਸਟ੍ਰੇਲੀਆ ਤੋਂ, ਔਰ ਸਾਰੀਆਂ ਟੀਮਾਂ ਆਪਣੇ ਆਪਣੇ ਅਨੁਸਾਰ ਜਿਹੜੀਆਂ ਇੱਥੇ ਟਾਈਮ ਦੇ ਉੱਪਰ ਪਹੁੰਚੀਆਂ ਨੇ ਔਰ ਜਿਹੜੀ ਗੇਮ ਆ ਉਹ ਸ਼ੁਰੂਆਤ ਹੋਣ ਲੱਗੀ ਆ ਇਧਰਲੇ ਪਾਸੇ ਇੱਕ ਨਵੀਂ ਟੀਮ ਦੇ ਨਾਲ। ਸੋ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਅਸੀਂ ਤੁਹਾਨੂੰ ਜਿਹੜੀ ਇਹ ਕਵਰੇਜ ਦਿਖਾਉਂਦੇ ਰਵਾਂਗੇ ਔਰ ਜਿੱਦਾਂ ਹੀ ਸਾਨੂੰ ਕੋਈ ਉੱਥੇ ਅਹੁਦੇਦਾਰ ਬੰਦਾ ਜਾਂ ਕਿਸੇ ਕੋਚ ਨਾਲ ਗੱਲਬਾਤ ਹੁੰਦੀ ਹੈ ਤਾਂ ਅਸੀਂ ਵਿੱਚ ਉਹਨੂੰ ਵੀ ਤੁਹਾਡਾ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ, ਪੰਜਾਬ ਟੀਵੀ।
ਫੈਮਿਲੀ ਨਾਲ ਡਿਨਰ ਕਰਨ ਬਾਰੇ ਸੋਚ ਰਹੇ ਹੋ ਤੇ ਜਾਂ ਫਿਰ ਚਾਹੁੰਦੇ ਹੋ ਯਾਰਾਂ ਮਿੱਤਰਾਂ ਦੀ ਲੱਗੀ ਮਹਿਫਿਲ ਲਈ ਟੇਕ ਅਵੇ ਕਰਨਾ, ਬੱਚੇ ਦੇ ਜਨਮ ਦਿਨ ਜਾਂ ਫਿਰ ਵਿਆਹ ਦੀ ਹੋਵੇ ਵਰ੍ਹੇਗੰਢ, ਚਾਹੇ 100 ਬੰਦਾ ਹੋਵੇ ਤੇ ਚਾਹੇ ਹੋਵੇ 1000, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਤੇ ਜੇ ਤੁਸੀਂ ਕਰਵਾਉਣੀ ਹੈ ਕੈਟਰਿੰਗ ਤੇ ਚਾਹੇ ਕਰਵਾਉਣਾ ਹੈ ਫੰਕਸ਼ਨ, ਸਾਡੇ ਕੋਲ ਹੈ ਗੈਦਰਿੰਗ ਦਾ ਪੂਰਾ ਇੰਤਜ਼ਾਮ। ਬਸ ਯਾਦ ਰੱਖਿਓ ਇੱਕੋ ਨਾਮ, ਹਵੇਲੀ ਇੰਡੀਅਨ ਰੈਸਟੋਰੈਂਟ। ਹਵੇਲੀ ਇੰਡੀਅਨ ਰੈਸਟੋਰੈਂਟ। ਵੈਜ ਹੋਵੇ ਜਾਂ ਨਾਨ ਵੈਜ ਤੇ ਚਾਹੇ ਹੋਵੇ ਸਵੀਟਸ ਦਾ ਸਵਾਦ, ਸਵਾਦ ਵੀ ਉਹੀ ਤੇ ਅੰਦਾਜ਼ ਵੀ ਉਹੀ ਆਪਣੇ ਇੰਡੀਅਨਸ ਵਾਲਾ, ਕਿਉਂਕਿ ਰੇਸ਼ਮ ਬਾਈ ਨੇ ਕਰਾ ਦਿੱਤੀ ਹੈ ਪੂਰੇ ਆਸਟ੍ਰੇਲੀਆ 'ਚ ਬੱਲੇ ਬੱਲੇ। ਤਾਂ ਫਿਰ ਮਿਲਦੇ ਹਾਂ ਹਵੇਲੀ ਇੰਡੀਅਨ ਰੈਸਟੋਰੈਂਟ, 2/6 ਗਾਰਫੀਲਡ ਰੋਡ ਈਸਟ, ਰਿਵਰਸਟੋਨ ਅਤੇ ਸਟੈਨਹੋਪ ਗਾਰਡਨਸ। ਸਾਨੂੰ ਯਕੀਨ ਹੈ ਕਿ ਜੇਕਰ ਤੁਸੀਂ ਇੱਕ ਵਾਰ ਆਓਗੇ ਤਾਂ ਬਾਰ-ਬਾਰ ਜ਼ਰੂਰ ਆਓਗੇ, ਤਾਂ ਬਾਰ-ਬਾਰ ਜ਼ਰੂਰ ਆਓਗੇ।